ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਕੋਸ਼ਿਸ਼ ਕਰਾਂਗੇ ਕਿ 16 ਜੁਲਾਈ 2025 ਤੱਕ ਦੇ ਮੌਸਮ ਨਾਲ ਸੰਬੰਧਿਤ ਆਪਾਂ ਗੱਲਬਾਤ ਕਰ ਸਕੀਏ। ਹੁਣ ਤੱਕ ਦੇ ਹਾਲਾਤ ਤੁਸੀਂ ਜਾਣਦੇ ਹੋ ਕਿ ਕਿਸੇ ਪਾਸੇ ਡੋਬਾ ਤੇ ਕਿਸੇ ਪਾਸੇ ਸੋਕਾ ਤੇ ਕਈ ਵੀਰ ਹਜੇ ਤੱਕ ਮੀਂਹ ਨੂੰ ਉਡੀਕਦੇ ਪਏ ਹੈ। ਮੀਂਹ ਨਾ ਪੈਣ ਕਰਕੇ ਚੂਹਿਆਂ ਨੇ ਉਸ ਤੋਂ ਵੀ ਮਾੜਾ ਹਾਲ ਕਰ ਰੱਖਿਆ ਹੈ। ਉਹਦੇ ਨਾਲ ਨਾਲ ਸਭ ਤੋਂ ਵੱਡਾ ਗੁੱਸਾ ਸਾਡੇ ਤੇ ਆਉਂਦਾ ਹੈ ਕਿ ਯਾਰ ਮੀਂਹ ਆ ਗਿਆ, ਭਾਰਾ ਮੀਂਹ ਆ ਗਿਆ, ਲੇਕਿਨ ਪੈਂਦਾ ਨਹੀਂ। ਅਸੀਂ ਵੀ ਕੀ ਕਰੀਏ, ਜੋ ਮਾਡਲ ਦੱਸਦੇ ਤੁਹਾਨੂੰ ਦੱਸ ਦਈਦਾ, ਲੇਕਿਨ ਉਸ ਹਿਸਾਬ ਮੀਂਹ ਨਹੀਂ ਪੈਂਦਾ। ਤੇ ਸ਼ੁਕਰ ਦੀ ਗੱਲ ਹੈ ਕਿ ਅੱਜ ਸੰਗਰੂਰ, ਬਰਨਾਲਾ ਦੇ ਵਿੱਚ 12 ਜੁਲਾਈ 2025 ਨੂੰ ਬਹੁਤ ਚੰਗਾ ਮੀਂਹ ਪਿਆ ਹੈ। ਤੇ ਹੁਣ ਇੱਕ ਵਾਰੀ ਮੀਂਹ ਘਟੇ ਹੋਏ ਆ, ਤੁਹਾਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਦੁਬਾਰਾ ਤੋਂ ਮਾਨਸੂਨ ਐਕਟਿਵ ਹੋਵੇਗੀ 14 ਤਰੀਕ ਤੋਂ, ਭਾਵੇਂ ਕਿ 13 ਨੂੰ ਵੀ ਮੀਂਹ ਪਏਗਾ, ਲੇਕਿਨ ਟੁਕੜਿਆਂ 'ਚ ਪਏਗਾ। ਹੁਣ ਤੁਸੀਂ ਇਹ ਮਾਨਚਿੱਤਰ ਦੇਖਿਓ ਭਾਰਤ ਦਾ, ਆਹ ਜਿਹੜਾ ਗੂੜਾ ਥਾਂ ਹੈ ਇਹ ਦਿਖਾ ਰਿਹਾ, ਆਪਾਂ ਰੇਨ ਐਕੂਮੂਲੇਸ਼ਨ ਦੇਖਦੇ ਹਾਂ 14 ਤੋਂ ਲੈ ਕੇ 18 ਕਿੱਥੇ ਕਿੰਨਾ ਮੀਂਹ ਪਏਗਾ। ਤਾਂ ਇੱਥੇ ਜਿਹੜਾ ਹੈਗਾ ਮੀਂਹ ਕਾਫੀ ਪੈ ਰਿਹਾ, ਦੇਖੋ ਟਿੱਬਿਆਂ 'ਚ ਮੀਂਹ ਪੈਂਦਾ ਪਿਆ ਹੈ। ਆਹ ਜਿਹੜਾ ਏਰੀਆ, ਜਿਵੇਂ ਜਿਵੇਂ ਆਹ ਏਰੀਆ ਆ ਗੰਗਾ ਨਗਰ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ, ਇੱਥੇ ਚੰਗੀ ਵਰਖਾ ਹੈ। ਆਹ ਸੈਂਟਰ ਪੰਜਾਬ 'ਚ ਘੱਟ ਹੈ, ਪਹਾੜਾਂ ਦੇ ਨਾਲ ਚੰਗੀ ਹੈ, ਆਹ ਕਰਨਾਲ ਕੋਲੇ ਚੰਗੀ ਹੈ। ਇਹੋ ਜਿਹੇ ਹਾਲਾਤ ਨੇ। ਫਿਰ ਵੀ ਆਪਾਂ ਇੱਕ ਅਨੁਮਾਨ ਲਾਉਣੇ ਹੈ ਕਿ ਕਿਸ ਹਿਸਾਬ ਨਾਲ ਰਹੇਗਾ। ਇੱਕ ਲੋ ਪ੍ਰੈਸ਼ਰ ਏਰੀਆ ਹੈ ਜਿਹੜਾ ਕਿ ਦੇਖੋ ਇਹ ਵਾਲਾ ਹੈ, ਇਹ ਅੱਗੇ ਨੂੰ ਤੁਰ ਰਿਹਾ ਹੈ, ਗਾਂਹ ਨੂੰ ਜਾ ਰਿਹਾ ਹੈ। ਤੇ ਜਿਵੇਂ ਇਹ ਜਾ ਰਿਹਾ, ਇਹ ਇਸ ਤਰ੍ਹਾਂ ਜਾਂਦਾ ਜਾਂਦਾ ਇੱਧਰ ਮੁਲਤਾਨ ਤੱਕ ਜਾਂ ਇੱਧਰ ਸਕੂਰ ਤੱਕ, ਖਾਨਪੁਰ ਤੱਕ, ਇੱਧਰ ਤੱਕ ਪਹੁੰਚੇਗਾ। ਜਦੋਂ ਇਹ ਅੱਗੇ ਜਿਵੇਂ ਤੁਸੀਂ ਦੇਖੋ ਕਿ 14 ਤਰੀਕ ਆ ਚੱਲੀ ਤੇ ਗਾਂਹ ਚੱਲਦਾ ਹੈ, ਤੇ ਉਸੇ ਸਮੇਂ ਜਿਹੜਾ ਹੈਗਾ ਇਸੇ ਦੀਆਂ ਪ੍ਰਭਾਵ ਦੇ ਸਦਕਾ ਵਧੀਆ ਚੰਗੇ ਬੱਦਲ ਬਣਦੇ ਆ। ਜੇ ਹੁਣ ਆਹ ਵਾਲਾ ਬੱਦਲ ਵਰ ਜਾਵੇ ਲਾਲ ਵਾਲਾ, ਤਾਂ ਜਲਥਲ ਕਰਵਾ ਦੇਵੇ, ਕਰਵਾਈਆਂ ਅੱਗੇ ਵੀ। ਤਾਂ ਕੁੱਲ ਮਿਲਾ ਕੇ ਅਸੀਂ ਹੁਣ ਇਹ ਕਹਿ ਸਕਦੇ ਹਾਂ ਕਿ ਭਾਈ ਸਾਨੂੰ ਸੰਭਾਵਨਾ ਨਜ਼ਰ ਆ ਰਹੀ ਹੈ ਕਿ ਇਹ ਜਿਹੜਾ ਲੋ ਪ੍ਰੈਸ਼ਰ ਏਰੀਆ ਜਿਵੇਂ ਇਹ ਗਾਂਹ ਨੂੰ ਵੱਧਦਾ ਹੈਗਾ ਹੈ, ਉਹਦੇ ਨਾਲ ਨਾਲ ਸਾਡੇ ਇੱਥੇ ਮਾਨਸੂਨੀ ਪ੍ਰਕਿਰਿਆ ਥੋੜ੍ਹੀ ਜਿਹੀ ਤੇਜ਼ ਹੋਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਪੰਜਾਬ, ਹਰਿਆਣਾ, ਗੰਗਾਨਗਰ, ਹਨੂੰਮਾਨਗੜ੍ਹ, ਉੱਪਰ ਪਹਾੜ ਤੇ ਆਹ ਪੂਰਬੀ ਰਾਜਸਥਾਨ ਤੇ ਨਾਲ ਆਹ ਬੀਕਾਨੇਰ ਤੇ ਜੈਸਲਮੇਰ ਤੋਂ ਤਾਂ ਮੀਂਹ ਪੈਣਾ ਹੀ ਪੈਣਾ ਨਾ, ਤੇ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ 14, 15, 16, 17, 18 ਜੁਲਾਈ 2025 ਦੇ ਦਰਮਿਆਨ। ਤੁਹਾਡੀ ਸਕਰੀਨ ਦੇ ਉੱਤੇ ਸਾਹਮਣੇ ਹੈ, ਇਹ ਸਾਨੂੰ ਇੱਕ ਉਮੀਦ ਹੈ, ਸਮਝ ਗਏ। ਹੁਣ ਆਪਾਂ ਦੇਖ ਲਈਏ ਕਿ ਭਾਰਤੀ MausamVibhag ਕੀ ਕਹਿੰਦਾ ਹੈ। ਭਾਰਤੀ MausamVibhag, ਅੱਛਾ ਇੱਕ ਗੱਲ, ਆਪਾਂ ਇੱਕ ਮਾਡਲ ਤੇ ਨਹੀਂ ਰਹਿੰਦੇ ਹੁੰਦੇ, ਵਿੰਡੀ ਹੋਇਆ, IMD ਹੋਇਆ, ਇਸ ਤੋਂ ਬਿਨਾਂ 4 ਤੋਂ 5 ਮਾਡਲ ਹੋਰ ਪ੍ਰਾਈਵੇਟ ਦੇਖਣ ਦੀ ਕੋਸ਼ਿਸ਼ ਕਰੀਦੀ ਹੈ, ਲੇਕਿਨ ਜਦੋਂ ਫੇਲ ਹੁੰਦੇ ਸਾਰੇ ਫੇਲ ਹੋ ਜਾਂਦੇ ਆ, ਠੀਕ ਹੈ। ਤਾਂ ਇਹ ਕਹਿ ਰਹੇ ਹੈ ਕਿ ਭਾਈ ਪੰਜਾਬ ਦੇ ਵਿੱਚ 16 ਜੁਲਾਈ ਨੂੰ ਚੰਗਾ ਮੀਂਹ ਪੈ ਸਕਦਾ ਹੈ। ਹਰਿਆਣਾ, ਚੰਡੀਗੜ੍ਹ, ਦਿੱਲੀ 14 ਨੂੰ, ਪੱਛਮੀ ਉੱਤਰ ਪ੍ਰਦੇਸ਼ ਦੇ 13, 16, 17 ਨੂੰ, ਠੀਕ ਹੈ। ਰਾਜਸਥਾਨ ਦੇ ਵਿੱਚ 12, 13, 14, 15, 16 ਜੁਲਾਈ ਨੂੰ ਚੰਗਾ ਮੀਂਹ ਪੈ ਸਕਦਾ ਹੈ। ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਪੈ ਸਕਦਾ, ਪਹਾੜਾਂ ਦੇ ਉੱਪਰ ਭਾਰੀ ਮੀਂਹ ਪੈ ਸਕਦਾ। ਹਿਮਾਚਲ ਪ੍ਰਦੇਸ਼ 14, 15, 16 ਨੂੰ ਭਾਰੀ ਮੀਂਹ ਪੈ ਸਕਦਾ। ਉੱਤਰਾਖੰਡ ਦੇ ਵਿੱਚ 13 ਤੋਂ ਲੈ ਕੇ 18 ਤੱਕ ਪੈ ਸਕਦਾ। ਤਾਂ ਫਿਰ ਪਹਾੜਾਂ ਦੇ ਉੱਤੇ ਤਾਂ ਫਿਰ ਉਹੀ ਗੱਲ ਆ ਗਈ ਕਿ ਵੀ ਜਿਹੜੇ ਵੀ ਪਹਾੜਾਂ ਤੇ ਜਾ ਰਹੇ, ਧਿਆਨ ਧਿਆਨ ਰੱਖਿਓ ਜੋ ਭਾਈ, ਪਹਾੜਾਂ ਦੇ ਉੱਪਰ ਉਹ ਸਾਰਾ ਕੰਮ ਹੋ ਸਕਦਾ। ਪਹਾੜ ਤਾਂ ਡਰਾ ਹੀ ਰਹੇ ਨਾ ਇਸ ਸਾਲ ਲਗਾਤਾਰ, ਇਹ ਤਾਂ ਡਰ ਬਣਿਆ ਹੀ ਹੋਇਆ। ਤੇ ਇਹਦੇ ਨਾਲ ਨਾਲ ਜਿਹੜੀ ਵਰਖਾ ਹੈਗੀ ਹੈ, ਵਰਖਾ ਜਿਹੜੀ ਸਾਡੇ ਇੱਥੇ ਹੈਗੀ ਹੈ, ਤੁਸੀਂ ਇਹਨੂੰ ਦੇਖੋਗੇ ਕਿ ਜਿਵੇਂ ਤੁਸੀਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਵਰਖਾ ਹੈਗੀ ਹੈ 13 ਤਰੀਕ ਨੂੰ ਟੁਕੜਿਆਂ ਦੇ ਵਿੱਚ ਬਹੁਤ ਥੋੜਾ ਏਰੀਆ ਕਵਰ ਕਰਦੀ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਇੱਥੇ ਜਿਹੜੀ ਹੈਗੀ ਹੈ ਹਰਿਆਣੇ ਦੇ ਵਿੱਚ 14 ਤੋਂ ਵਰਖਾ ਥੋੜੀ ਵੱਧਦੀ ਹੈ, ਜਦੋਂ ਕਿ ਪੰਜਾਬ ਦੇ ਵਿੱਚ 14, 15, 16 ਨੂੰ ਵਰਖਾ 50% ਏਰੀਆ ਕਵਰ ਕਰਦੀ, ਜ਼ਿਆਦਾ ਨਹੀਂ ਕਰਦੀ। 16, 17 ਦੇ ਦਰਮਿਆਨ 50 ਤੋਂ 75% ਏਰੀਆ ਵਰਖਾ ਕਵਰ ਕਰ ਰਹੀ ਹੈ। ਮਤਲਬ ਕਿ ਜੇ ਆਪਾਂ ਹੁਣ ਵੀ ਦੇਖੀਏ ਤਾਂ ਹਜੇ ਵੀ ਹਾਲਾਤ ਇਹੀ ਦੱਸਦੇ ਆ ਕਿ ਪੂਰਾ ਪੰਜਾਬ ਇੱਕ ਪਾਸੋਂ ਲੈ ਕੇ ਇੱਕ ਵਾਢਿਓਂ ਕਵਰ ਨਹੀਂ ਹੋਣਾ, ਭਾਵੇਂ ਕਿ ਪੰਜਾਬ 'ਚ ਕਈ ਜਗ੍ਹਾ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਕੁਝ ਮਾਡਲ ਦਿਖਾ ਰਹੇ ਕਿ ਉੱਤਰੀ ਭਾਰਤ ਪੰਜਾਬ 'ਚ, ਕੁਝ ਦੱਸਦੇ ਕਿ ਦੱਖਣ ਪੱਛਮ ਪੰਜਾਬ ਦੇ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਲੇਕਿਨ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਪੰਜਾਬ ਦਾ 70-75% ਏਰੀਆ ਇਹਨਾਂ ਦਿਨਾਂ 'ਚ ਕਵਰ ਹੋ ਸਕਦਾ ਹੈ, ਇਹ ਸੰਭਾਵਨਾ ਹੈ। ਜੇ ਤੁਸੀਂ ਅਲੱਗ-ਅਲੱਗ ਮਾਡਲ ਦੇਖਦੇ ਹੋ ਤਾਂ ਮਾਡਲ ਵੀ ਤੁਹਾਨੂੰ ਇਹ ਦਿਖਾ ਰਿਹਾ ਕਿ ਇਹ ਸਰਕੂਲੇਸ਼ਨ ਹੈ, ਜਿਵੇਂ ਇਹ ਅੱਗੇ ਜਾਂਦੀ ਹੈ ਤਾਂ 13 ਤਰੀਕ ਨੂੰ ਬਹੁਤ ਘੱਟ ਏਰੀਆ 'ਚ ਵਰਖਾ ਹੈਗੀ ਸਾਡੇ ਇੱਥੇ, 14 ਤਰੀਕ ਨੂੰ ਵਰਖਾ ਵਧਣੀ ਸ਼ੁਰੂ ਹੁੰਦੀ ਹੈ, ਪੂਰਬੀ ਰਾਜਸਥਾਨ ਦੇ ਉੱਪਰ ਚੰਗਾ ਮੀਂਹ ਪੈਂਦਾ ਹੈਗਾ ਤੇ 15 ਨੂੰ ਜਿਹੜਾ ਹੈਗਾ ਇਹ ਸਾਰੀ ਸਰਕੂਲੇਸ਼ਨ ਆ ਗਈ, ਇਹਦੇ ਪ੍ਰਭਾਵ ਦੇ ਨਾਲ ਫਿਰ ਪਹਾੜਾਂ ਉੱਤੇ ਬਹੁਤ ਚੰਗੀ ਵਰਖਾ ਹੈਗੀ ਹੈ ਤੇ 16 ਦੇ ਨੇੜੇ ਫਿਰ ਵਰਖਾ ਜਿਹੜੀ ਹੈਗੀ ਕਈ ਜਗ੍ਹਾ ਦੇ ਉੱਪਰ ਤੇਜ਼ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਇਸੇ ਤਰੀਕੇ ਨਾਲ 17 ਨੂੰ ਜਿਹੜਾ ਹੈਗਾ ਸੰਭਾਵਨਾ ਬਣਦੀ ਹੈ। ਤਾਂ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ 16, 17, 18 ਨੂੰ ਚੰਗੀ ਵਰਖਾ ਦੀ ਸੰਭਾਵਨਾ ਕੁਛ ਏਰੀਏ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਇਹਦੇ ਤੋਂ ਬਾਅਦ ਜੋ ਮਾਡਲ ਮੇਰੇ ਸਾਹਮਣੇ, ਮੇਰੀ ਸਕਰੀਨ ਦੇ ਸਾਹਮਣੇ ਹੈ, ਇਹ ਮਾਡਲ ਇਹ ਦਿਖਾ ਰਿਹਾ ਕਿ ਸਾਡੇ ਇੱਥੇ ਪਹਾੜਾਂ ਦੇ ਉੱਤੇ 22 ਤਰੀਕ ਦੇ ਨੇੜੇ ਫੇਰ ਚੰਗੀ ਵਰਖਾ ਹੋਏਗੀ। ਕਹਿਣ ਦਾ ਮਤਲਬ ਕਿ 21, 22 ਦੇ ਨੇੜੇ ਸਾਨੂੰ ਫੇਰ ਚੰਗੀਆਂ ਹਵਾਵਾਂ ਦੀ ਜਾਂ ਚੰਗੀ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਤਾਂ ਇਹ ਹਾਲਾਤ ਨੇ। ਹੁਣ ਕੁਛ ਵੀਰ ਮੂੰਗੀ ਵਾਲੇ ਪੁੱਛਦੇ ਕੀ ਕਰੀਏ, ਕੀ ਕਹਿ ਸਕਦੇ ਹਾਂ? ਜਿਹੜਾ ਹੈਗਾ ਹਾਲਾਤ ਇਹ ਹੈ ਕਿ ਵਰਖਾ ਟੁਕੜਿਆਂ ਦੇ ਵਿੱਚ ਕਿਤੇ ਵੀ ਹੋ ਸਕਦੀ ਹੈ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ। ਅੱਜ ਕਿਸੇ ਨੂੰ ਸੰਗਰੂਰ ਦੇ ਕਿਵੇਂ ਵਰਖਾ ਹੋ ਗਈ, ਕਿੱਡੀ ਸੋਹਣੀ ਵਰਖਾ ਹੋਈ ਹੈ, ਤਾਂ ਬਰਨਾਲੇ 'ਚ ਕਿੱਡੀ ਸੋਹਣੀ ਵਰਖਾ ਹੋਈ, ਤੇ ਕਿਤੇ ਵੀ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਹਿਮਾਚਲ ਦੀ, ਹਿਮਾਚਲ ਦੇ ਵਿੱਚ ਜੀ ਭਾਰੀ ਵਰਖਾ 13, 14, 15, 16, 17, 18 ਨੂੰ ਭਾਰੀ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ, ਪਹਾੜਾਂ ਤੇ ਜਾਣ ਵਾਲੇ ਸਾਵਧਾਨ ਰਹਿਣ। ਪੰਜਾਬ ਦੇ ਵਿੱਚ ਜੇ ਤੁਸੀਂ ਗੱਲ ਕਰੋਗੇ ਤਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਵਰਖਾ ਦੀ ਚੰਗੀ ਸੰਭਾਵਨਾ ਬਣੀ ਰਹੇਗੀ, ਪਰੰਤੂ ਜਿਹੜਾ ਹੈਗਾ ਪਹਿਲੇ ਦਿਨ ਜਿਹੜੇ ਹੈਗੇ ਆ 13 ਤਰੀਕ ਨੂੰ 25%, 14, 15, 16 ਨੂੰ ਕੇਵਲ 50% ਤੇ 16, 17 ਦੇ ਦਰਮਿਆਨ ਜਿਹੜਾ ਹੈਗਾ 75% ਹਿੱਸਾ ਵਰਖਾ ਕਵਰ ਕਰ ਸਕਦੀ ਹੈ। 16, 17 ਦੇ ਦਰਮਿਆਨ ਪੰਜਾਬ ਦੇ ਉੱਤਰੀ ਹਿੱਸਿਆਂ ਦੇ ਉੱਪਰ ਭਾਰੀ ਵਰਖਾ ਪੈ ਸਕਦੀ ਹੈ ਤੇ ਪੰਜਾਬ ਦੇ ਇੱਕ ਦੋ ਹਿੱਸੇ ਜਿਹੜੇ ਹੈਗੇ ਆ ਮਾਲਵੇ ਦੇ ਵਿੱਚ ਵੀ ਜਿਹੜਾ ਹੈਗਾ ਚੰਗੀ ਝੁੱਟੀ ਲੱਗਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਜ਼ਿਲ੍ਹੇਵਾਰ ਦੇਖੋਗੇ ਤਾਂ ਜ਼ਿਲ੍ਹੇ ਲਗਭਗ ਵਰਖਾ ਹਰ ਇੱਕ ਜ਼ਿਲ੍ਹਾ ਕਵਰ ਕਰ ਰਹੀ ਹੈ, ਲੇਕਿਨ ਟੁਕੜਿਆਂ ਦੇ ਵਿੱਚ, ਇੱਕ ਸਾਰ ਮੀਂਹ ਨਹੀਂ ਪਏਗਾ। ਹੁਣ ਜਿਵੇਂ ਆਪਣਾ ਸਵਾਲ ਹੁੰਦਾ, ਸਾਡੇ ਜ਼ਿਲ੍ਹੇ 'ਚ ਮੀਂਹ ਪਏਗਾ? ਹਾਂ ਪਵੇਗਾ, ਕੋਈ ਵੀ ਜ਼ਿਲ੍ਹਾ ਹੈਗਾ, ਲੇਕਿਨ ਜੋ ਉਸ ਜ਼ਿਲ੍ਹੇ ਦੇ ਤੁਹਾਡੇ ਪਿੰਡ ਪਏਗਾ ਕਿ ਨਹੀਂ ਪਏਗਾ, ਇਹ ਇੱਕ ਚੀਜ਼ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਵਰਖਾ ਟੁਕੜਿਆਂ 'ਚ ਹੋ ਰਹੀ ਹੈ। ਹੁਣ ਅੱਜ ਦੀ ਗੱਲ ਦੇਖ ਲਓ, ਅੱਜ ਅਸੀਂ ਕੋਟ ਈਸੇ ਖਾਂ ਚੱਲੇ ਹਾਂ, ਜੀਰੇ ਤੱਕ ਵਰਖਾ ਹੋਈ ਹੈ, ਕੋਟ ਈਸੇ ਖਾਂ ਨਿਕਲਦੇ ਸਾਰ ਬਹੁਤ ਚੰਗਾ ਮੀਂਹ ਪਿਆ ਹੈ, ਮੇਹਰ ਸਿੰਘ ਤੱਕ ਵਰਖਾ ਹੋਈ ਹੈ ਕਿ ਮੇਰੇ ਪਿੰਡ ਵਰਖਾ ਹੈ ਨਹੀਂ ਗੀ। ਤਾਂ ਇਸ ਤਰੀਕੇ ਦੀ ਵਰਖਾ ਜਿਹੜੀ ਹੈਗੀ ਇਸ ਸਮੇਂ ਪੰਜਾਬ 'ਚ ਹੋ ਰਹੀ ਹੈ। ਤਾਂ ਫਿਰ ਨੈਟਸ਼ੈਲ ਦੇ ਵਿੱਚ ਇੰਨਾ ਹੀ ਹੈ ਕਿ ਅਸੀਂ ਜ਼ਿਲ੍ਹੇਵਾਰ ਦੇ ਵਿੱਚ ਜ਼ਿਆਦਾ ਇਸ ਸਮੇਂ ਨਹੀਂ ਗੱਲ ਕਰ ਸਕਦੇ। ਹਾਂ, ਮੋਟਾ ਮੋਟਾ ਆਪਾਂ ਇੰਨੀ ਗੱਲ ਕਰ ਸਕਦੇ ਹਾਂ ਕਿ ਭਾਈ ਜਿਹੜਾ ਹੈਗਾ ਇਹ ਚੰਗੀ ਵਰਖਾ ਦੀ ਸੰਭਾਵਨਾ ਰਹੇਗੀ। ਹੁਣ ਹਰਿਆਣੇ ਦੇ ਵਿੱਚ 14 ਤਰੀਕ ਨੂੰ ਚੰਗੀ ਵਰਖਾ ਹੋ ਸਕਦੀ ਹੈ, ਕਾਫੀ ਏਰੀਆ ਕਵਰ ਕਰ ਸਕਦੀ ਹੈ। ਜਿਹੜੇ ਵੀ ਸਿਰਸਾ ਹਿਸਾਰ ਵਾਲੇ ਬੈਠੇ ਆ, ਜਿਵੇਂ ਸਰਸਾ ਹਿਸਾਰ ਇਹ ਏਰੀਆ ਇਹ ਰਹਿ ਜਾਂਦਾ ਪਿੱਛੇ, ਇੱਥੇ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਵੀ ਸਾਨੂੰ ਸੰਭਾਵਨਾ ਨਜ਼ਰ ਆ ਰਹੀ ਹੈ ਕਿ 15-16 ਦਰਮਿਆਨ ਵਰਖਾ ਹੋਵੇਗੀ। ਤਾਂ ਗੰਗਾਨਗਰ, ਹਨੂੰਮਾਨਗੜ੍ਹ ਤੁਹਾਡੇ ਜੀ 14, 15, 16 ਨੂੰ ਜਿਹੜਾ ਹੈਗਾ ਵਰਖਾ ਦੀਆਂ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਬਾਕੀ ਪਾਲੀ, ਜਲੌਰ, ਜੋਧਪੁਰ ਇੱਧਰ ਬਹੁਤ ਜ਼ਿਆਦਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਜੰਮੂ ਦੇ ਵਿੱਚ ਵੀ ਇਸ ਸਮੇਂ ਚੰਗੀ ਵਰਖਾ ਹੋ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਦੁਬਾਰਾ ਤੋਂ ਜਿਹੜਾ ਹੈਗਾ ਚੰਗੀ ਵਰਖਾ ਦੀ ਕਾਰਵਾਈ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਆਪਾਂ ਆਹ ਪਹਿਲਾਂ ਗੱਲ ਨਹੀਂ ਕਰ ਸਕੇ ਕਿ ਜਿਹੜੀ ਇਸ ਸਮੇਂ ਮਾਨਸੂਨ ਦੀ ਰੇਖਾ ਹੈਗੀ ਹੈ ਸੂਰਤਗੜ੍ਹ ਤੇ ਸੀਕਰ ਦੇ ਉੱਤੋਂ ਦੀ ਹੁੰਦੀ ਹੋਈ ਲੰਘ ਰਹੀ ਹੈ, ਠੀਕ ਹੈ। ਇਹ ਉੱਥੇ ਉਹਦੇ ਨਹੀਂ ਜਾ ਰਹੀ ਹੈ, ਜਿਹੜਾ ਘੱਟ ਦਬਾਅ ਦਾ ਖੇਤਰ ਹੈ ਉਹਦੇ ਵੱਲ ਨੂੰ ਭੱਜ ਕੇ ਜਾ ਰਹੀ ਹੈ। ਤਾਂ ਇਸੇ ਸਮੇਂ 13, 14, 15, 16 ਨੂੰ ਜਿਹੜੀ ਵਰਖਾ ਹੈਗੀ ਯੂਪੀ ਦੇ ਵਿੱਚ ਹੀ ਵਧਣ ਦੀ ਸੰਭਾਵਨਾ ਬਣੀ ਰਹੇਗੀ ਤੇ ਕਈ ਥਾਵਾਂ ਚੰਗੀ ਵਰਖਾ ਹੋਏਗੀ। ਤਾਂ ਕੁੱਲ ਮਿਲਾ ਕੇ ਇਹੀ ਹੈ, ਮੇਰੇ ਖਿਆਲ 'ਚ 8 8.5 ਮਿੰਟ ਦੀ ਵੀਡੀਓ 'ਚੋਂ ਨਿਕਲਿਆ ਕੱਖ ਵੀ ਨਹੀਂ ਕਿ ਹਾਂ ਮੀਂਹ ਪੈ ਸਕਦਾ 13, 14, 15, 16 ਦਰਮਿਆਨ ਜਿਹੜੀਆਂ ਕਾਰਵਾਈਆਂ ਵੱਧ ਸਕਦੀਆਂ, ਇੱਕ ਦੋ ਥਾਵਾਂ ਜਿਹੜੀ ਹੈਗੀ ਭਾਰੀ ਵਰਖਾ ਹੋ ਸਕਦੀ ਹੈ, ਲੇਕਿਨ 100% ਪੰਜਾਬ ਜਿਹੜਾ ਹੈਗਾ ਇਸ ਸਮੇਂ ਵੀ ਕਵਰ ਹੋਣ ਦੀ ਸੰਭਾਵਨਾ ਨਹੀਂ ਹੈ। ਧੰਨਵਾਦ ਦੋਸਤੋ।